ਨਾ ਪਿਆ ਕਰਦਾ ਨਹੀਂ ਬਾਅਦ ਚ।
ਸ਼ੁਰੂ ਤੋਂ।
ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਪਵਿੱਤਰ ਧਰਤੀ ਤੇ ਬੈਠੇ ਜਿਹੜੇ ਗਰੀਬ ਜੇ ਆਮ ਜੇ ਲੋਕ ਹੈ, ਉਹਨਾਂ ਵੱਲੋਂ ਪੂਰੇ ਪੰਜਾਬ ਨੂੰ ਬੇਨਤੀ। ਇੱਕ ਨਕਲੀ ਠੇਕੇਦਾਰ ਜਿਹੜਾ 20 ਸਾਲ ਤੋਂ ਆਪਣੇ ਆਪ ਨੂੰ ਠੇਕੇਦਾਰ ਦੱਸਦਾ, ਪਰ ਉਹਨੂੰ ਸ਼੍ਰੋਮਣੀ ਕਮੇਟੀ ਤੋਂ ਡਿਫਾਲਟਰ ਕਰਕੇ ਇੱਥੇ ਲੋਕਾਂ ਨਾਲ ਧੱਕਾ ਕਰਨ ਵਾਸਤੇ ਬਿਠਾਇਆ। ਸੋ ਆ ਸਾਡੇ ਜਿਹੜੇ ਭਰਾ ਆਏ ਅੱਜ, ਇੱਕ ਸਾਡੀ ਭੈਣ ਬੈਠੀ ਹੈ, ਇਹਨਾਂ ਨਾਲ ਕੀ ਹੋਇਆ ਤੁਹਾਨੂੰ ਹੁਣੇ ਸੁਣਾਉਂਦੇ ਆ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਂ ਜੀ ਦਲਜੀਤ ਸਿੰਘ।
ਉੱਚੀ ਬੋਲੋ।
ਦਲਜੀਤ ਸਿੰਘ।
ਹਾਂਜੀ, ਕੀ ਗੱਲ ਹੋਈ?
ਗੱਲ ਇਹ ਹੈ ਜੀ, ਆਪਾਂ ਦੁਕਾਨ ਉਹਨਾਂ ਕੋਲ 14 ਲੱਖ ਦੀ ਲਈ ਆ।
ਕਿਤੋਂ ਲਈ ਜੀ?
ਉਹ ਠੇਕੇਦਾਰ ਕੋਲੋਂ।
ਕੌਣ ਹੈ ਠੇਕੇਦਾਰ
ਠੇਕੇਦਾਰ ਇੱਥੇ ਜਿਹੜੇ ਇਹਨਾਂ ਦਾ ਦਫ਼ਤਰ ਖੁੱਲਾ।
ਨਾਂ ਕੀ ਹੈ ਉਹਦਾ?
ਨਾਂ ਉਹਦਾ ਹੈਗਾ ਜੀ ਕੁਲਵੰਤ ਸਿੰਘ।
ਪਰ ਕੁਲਵੰਤ ਸਿੰਘ ਦਾ ਠੇਕੇਦਾਰ ਹੀ ਨਹੀਂ।
ਕੁਲਵੰਤ ਸਿੰਘ ਦਾ ਠੇਕੇਦਾਰ ਨਹੀਂ, ਸਾਡੀ ਇਹਦੇ ਨਾਲ ਗੱਲਬਾਤ ਹੋਈ ਜੀ।
ਅੱਛਾ ਅੱਛਾ। ਕਿੰਨੇ ਦਿਨਾਂ ਲਈ?
14 14 ਲੱਖ ਦੇ ਵਿੱਚ ਹੋਈ ਆ।
ਹਾਂਜੀ
ਜਗ੍ਹਾ ਸਾਨੂੰ ਖਾਲੀ ਦਿੱਤੀ ਆ, ਬਾਕੀ ਸਾਰਾ ਸਿਸਟਮ ਅਸੀਂ ਆਪਣਾ ਆਪ ਬਣਾਇਆ। ਉਹਦੇ ਵਿੱਚ ਸਾਡਾ 50% ਇਹਨੂੰ ਕਿਰਾਇਆ ਚਲੇ ਗਿਆ 4 ਮਹੀਨੇ ਦੇ 10 ਦਿਨਾਂ ਦੇ ਵਿੱਚ। ਆ ਮੰਦੇ ਕਾਰਨ ਆ ਜਦੋਂ ਹੁਣ ਪਿੱਛੇ ਲੜਾਈ ਲੱਗ ਗਈ ਆ, ਉਹਦੇ ਕਾਰਨ ਜਿਹੜੀ ਕਿਸ਼ਤ 3000 ਵੱਜੀ ਆ, ਉਹਦੇ ਚ ਅਸੀਂ 1500, 1800, 1700 ਡੇਲੀ ਜੋ ਵੜਦੇ ਆ ਦੇਈ ਜਾ ਰਹੇ ਹਾਂ। ਸਾਡੀ ਦੁਕਾਨ ਨੂੰ ਉਹਨੇ ਪਰਦਾ ਲਾਤਾ। ਕਹਿੰਦਾ ਜੀ ਮੈਂ ਤੁਹਾਨੂੰ ਦੁਕਾਨ ਨਹੀਂ ਖੋਲਣ ਦੇਣੀ, ਮੈਨੂੰ ਪੈਸੇ ਪੂਰੇ ਦਿਓ।
ਦੁਕਾਨ ਤੇ ਕੌਣ ਬੈਠਦਾ ਜੀ?
ਦੁਕਾਨ ਤੇ ਮੇਰੇ ਪਾਰਟਨਰ ਆ ਹਰਪ੍ਰੀਤ ਮੈਡਮ ਜੀ।
ਕੀ ਨਾਂ ਹੈ ਮੈਡਮ ਤੁਹਾਡਾ?
ਹਰਪ੍ਰੀਤ।
ਇੱਧਰ ਬੋਲੋ।
ਹਰਪ੍ਰੀਤ ਕੌਰ ਹੈ।
ਕੀ ਗੱਲ ਹੋਈ ਹੈ?
ਇਹੀ ਵੀਰ ਜੀ ਕਿ ਪਿਛਲੇ ਦਿਨਾਂ 'ਚ ਜਿਹੜੀ ਹੈ ਲੜਾਈ ਦੇ ਕਾਰਨ ਕਿ ਕੰਮ ਹੈ ਨਹੀਂ ਦੁਕਾਨ ਤੇ, ਉਹਦੇ ਕਰਕੇ ਜਿੰਨੇ ਪੈਸੇ ਆਪਾਂ ਵੱਟਦੇ ਆਂਗੇ 1500, 1000, ਜਿੰਨੇ ਵੀ ਵੱਟਦੇ ਆ, ਆਪਾਂ ਉਹਨੂੰ ਕਹਿੰਦੇ ਆ ਕਿ ਭਰਾ ਇਹ ਲੈ ਲਾ ਤੇ ਵੀ ਮੂਹਰੇ ਜਦੋਂ ਕੰਮ ਚੱਲ ਪਊ ਆਪਾਂ ਤੇਰਾ ਕਿਰਾਇਆ ਜਿਹੜਾ 3000 ਦਿੰਨੇ ਆ ਵੀ ਉਹ ਵਿੱਚ ਰਲਾ ਕੇ ਪੂਰਾ ਕਰ ਦਵਾਂਗੇ। ਉਹ ਸੋਮਵਾਰ ਵਾਲੇ ਦਿਨ ਭਰਾ ਅਸੀਂ 1500 ਰੁਪਇਆ ਦਿੰਦੇ ਸੀਗੇ ਤੇ ਲਿਆ ਨਹੀਂ, ਜ਼ਬਰਦਸਤੀ ਪਰਦਾ ਲਾਤਾ।
ਕਿਹਨੇ ਲਵਾਇਆ ਪੜਦਾ?
ਪਰਦਾ ਇਹਨਾਂ ਨਹੀਂ ਲਵਾਇਆ ਠੇਕੇਦਾਰ ਦਾ
ਕੌਣ ਆਇਆ ਸੀ ਪੜਦਾ ਲਾਣ?
ਗੋਲਡੀ ਨਿਰਮਲ।
ਗੋਲਡੀ ਤੇ ਨਿਰਮਲ, ਚਾਰ ਪੰਜ ਬੰਦੇ ਰੱਖੇ ਆ, ਬੜੀ ਗੁੰਡਾਗਰਦੀ ਕਰਦੇ ਆ, ਪਰਦਾ ਲਾ ਦਿੰਦੇ ਹੈਗੇ। ਆਪਾਂ ਬਥੇਰੀਆਂ ਬੇਨਤੀਆਂ ਕੀਤੀਆਂ, ਭਰਾ ਸੁਣਦੇ ਨਹੀਂ ਉਹ।
ਸੋ ਇਨਸਾਫ ਪਸੰਦ ਲੋਕ ਸ੍ਰੀ ਆਨੰਦਪੁਰ ਸਾਹਿਬ ਦੇ ਤੇ ਜਿੰਨੇ ਵੀ ਇਹ ਵੀਡੀਓ ਨੂੰ ਦੇਖਣ, ਸ਼ੇਅਰ ਕਰਨ। ਆਨੰਦਪੁਰ ਸਾਹਿਬ ਦੀ ਧਰਤੀ ਦਾ ਜਿਹੜਾ ਹਾਲ ਹੈ ਆ ਤੁਸੀਂ ਭੈਣ ਤੋਂ ਸੁਣ ਸਕਦੇ ਹੋ। ਨਾ ਕੋਈ ਠੇਕੇਦਾਰ, ਨਾ ਕੋਈ ਲੈਣ, ਨਾ ਕੋਈ ਦੇਣ, ਠੇਕੇਦਾਰ ਕੋਈ ਹੋਰ ਤੇ ਧੱਕਾ ਇਹਨਾਂ ਨਾਲ। ਸੋ ਧੰਨਵਾਦ ਸ੍ਰੀ ਆਨੰਦਪੁਰ ਸਾਹਿਬ ਜੀ। ਅਗਲੀ ਅਪਡੇਟ ਤੁਹਾਨੂੰ ਇੱਕ ਅੱਧੇ ਦਿਨ ਚ ਫਿਰ ਦਵਾਂਗੇ। ਬਸ।